ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਸਿਖਾਉਂਦੇ ਹਾਂ ਜੀ ਸਾਗ ਕਿਵੇਂ ਬਣਦਾ ਜੀ। ਚੁੱਲ੍ਹੇ ਦੇ ਉੱਤੇ ਸਾਗ ਬਣੂਗਾ। ਅੱਗ ਬਲ ਰਹੀ ਹੈ। ਆਪਾਂ ਮਸ਼ੀਨ ਦੇ ਨਾਲ ਸਾਗ ਕੱਟ ਲਿਆ ਜੀ। ਦੇਖੋ, ਜਿਹਨੂੰ ਹਰਾ ਮੁਰਗਾ ਵੀ ਕਹਿੰਦੇ ਨੇ। ਆਹ ਚੁੱਲ੍ਹੇ 'ਚ ਅੱਗ ਬਾਲ ਕੇ ਆਪਾਂ ਪਹਿਲਾਂ ਤਾਂ ਪਤੀਲੇ ਨੂੰ ਆਪਾਂ ਮਿੱਟੀ ਲਾ ਲਈ ਵੀ ਕਾਲਾ ਨਾ ਹੋਵੇ, ਵਿੱਚ ਪਾਣੀ ਪਾ ਕੇ ਇਹਨੂੰ ਰੱਖਤਾ। ਅਤੇ ਹੁਣ ਆਪਾਂ ਹੌਲੀ ਹੌਲੀ ਆਹ ਸਾਗ ਇਹਨੂੰ ਚੱਕ ਕੇ ਉਹ ਪਤੀਲੇ 'ਚ ਪਾਈ ਜਾਣਾ ਥੋੜ੍ਹਾ ਥੋੜ੍ਹਾ ਕਰਕੇ। ਬਸ ਇੱਕ ਗੱਲ ਦਾ ਧਿਆਨ ਰਵੇ ਵੀ ਜਦੋਂ ਸਾਗ ਬਣਾਉਣਾ, ਚੁੱਲ੍ਹੇ ਦੇ ਵਿੱਚ ਅੱਗ ਨਾ ਬੁੱਝੇ ਬਸ, ਤਾਂ ਸਾਗ ਵਧੀਆ ਬਣਨਾ, ਅਦਰਵਾਈਜ਼ ਕੁਛ ਨਾ ਕੁਛ ਕੱਚ ਰਹਿ ਜਾਂਦੀ ਹੈ। ਬਾਕੀ ਪਾਰਟ ਟੂ 'ਚ ਤੁਹਾਨੂੰ ਦਿਖਾਵਾਂਗੇ ਵੀ ਕਿਵੇਂ ਸਾਗ ਪਾਉਣਾ ਅਤੇ ਬਾਕੀ ਸਮੱਗਰੀ ਕਿਵੇਂ ਪਾਉਣੀ ਹੈ। ਧੰਨਵਾਦ। ਲੋ ਜੀ, ਹੁਣ ਪਾਰਟ ਟੂ 'ਚ ਤੁਹਾਨੂੰ ਦਿਖਾ ਰਹੇ ਹਾਂ। ਪਾਣੀ ਉਬਲਣ ਲੱਗ ਗਿਆ ਅਤੇ ਆਹ ਸਾਗ ਨੂੰ ਹੌਲੀ ਹੌਲੀ ਵਿੱਚ ਪਾਈ ਜਾਣਾ ਥੋੜ੍ਹਾ ਥੋੜ੍ਹਾ ਕਰਕੇ। ਦੇਖਣ ਨੂੰ ਪਤੀਲਾ ਛੋਟਾ ਲੱਗਦਾ ਅਤੇ ਸਾਗ ਜ਼ਿਆਦਾ ਲੱਗ ਰਿਹਾ, ਬਟ ਹੌਲੀ ਹੌਲੀ ਕਰਕੇ ਜਿਉਂ ਜਿਉਂ ਵਿੱਚ ਪਾਈ ਜਾਣਾ, ਇਹਨੇ ਥੱਲੇ ਹੋਈ ਜਾਣਾ ਹੌਲੀ ਹੌਲੀ ਅਤੇ ਸਾਰਾ ਇਹਦੇ ਵਿੱਚ ਹੀ ਆ ਜਾਣਾ ਸਾਗ। ਅੱਗ ਦਾ ਵੀ ਧਿਆਨ ਰੱਖਿਆ ਜਾਵੇ ਵੀ ਅੱਗ ਨਾ ਬੁੱਝੇ ਬਸ।
ਪਤੀਲਾ ਭਰ ਵੀ ਗਿਆ ਅਤੇ ਹਜੇ ਵੀ ਆਹ ਦੇਖੋ ਕਿੰਨਾ ਪਿਆ ਹਾਲੇ ਵੀ। ਜਿੰਨਾ ਸਾਗ ਕੱਟਿਆ ਉਹਨਾਂ ਨਾਲੋਂ ਅੱਧਾ ਪਿਆ ਹਜੇ। ਵੈਸੇ ਦੇਖੋ ਵੀ ਪਤੀਲਾ ਭਰ ਗਿਆ, ਪਰ ਹੌਲੀ ਹੌਲੀ ਉਹ ਵੀ ਵਿੱਚ ਹੀ ਆ ਜਾਣਾ, ਕਿਉਂਕਿ ਜਿਵੇਂ ਜਿਵੇਂ ਇਹਨੂੰ ਸੇਕ ਲੱਗਣਾ, ਇਹਨੇ ਹੌਲੀ ਹੌਲੀ ਥੱਲੇ ਨੂੰ ਹੋਈ ਜਾਣਾ, ਪੱਕੀ ਜਾਣਾ।
ਥੱਲੇ ਕਰਦਾ।
ਅਤੇ ਜਦੋਂ ਅੱਧਾ ਸਾਗ ਪਾ ਤਾ ਵਿੱਚ, ਨਮਕ ਆਪਣਾ ਜਿੰਨਾ ਕੁ ਜ਼ਰੂਰਤ ਦੇ ਅਨੁਸਾਰ ਉਹ ਅੱਧੇ ਸਾਗ ਦੇ ਵਿੱਚ ਪਾਓ, ਤਾਂ ਕਿ ਪੂਰਾ ਸਾਗ ਦੇ ਵਿੱਚ ਇਹ ਘੁਲ ਜਾਵੇ ਨਮਕ।
ਸਾਗ ਜਲਦੀ ਹੇਠਾਂ ਕਰ ਦਿੰਦਾ ਹੈ ਨਮਕ।
ਜਿਹੜਾ ਨਮਕ ਆ ਜੀ, ਕਹਿੰਦੇ ਸਾਗ ਨੂੰ ਛੇਤੀ ਥੱਲੇ ਕਰ ਦਿੰਦਾ ਇਹ। ਜਿਵੇਂ ਕਿ ਆਪਾਂ ਦੇਖ ਰਹੇ ਹਾਂ, ਪਤੀਲਾ ਹੁਣ ਨੱਕੋ ਨੱਕ ਭਰ ਗਿਆ, ਪਰ ਸਾਗ ਹਜੇ ਵੀ ਇੰਨਾ ਪਿਆ। ਅਤੇ ਦੇਖੋ ਵੀ ਜਿਹੜਾ ਨਮਕ ਪਾਇਆ ਉਹਨੇ ਆਪਣਾ ਕਮਾਲ ਦਿਖਾਉਣਾ, ਉਹਨੇ ਜਲਦੀ ਥੱਲੇ ਕਰ ਦੇਣਾ ਅਤੇ ਜਿਹੜਾ ਰਹਿੰਦਾ ਸਾਗ ਉਹ ਵੀ ਇਹਦੇ ਵਿੱਚ ਹੀ ਆ ਜਾਣਾ। ਇੱਕ ਗੱਲ ਦਾ ਧਿਆਨ ਰੱਖਿਓ, ਜਿਹੜਾ ਆਪਾਂ ਪਾਣੀ ਪਹਿਲਾਂ ਤੁਹਾਨੂੰ ਦਿਖਾਇਆ ਸੀਗਾ ਉਹ ਹੁਣ ਘਟਦਾ ਜਾ ਰਿਹਾ, ਕਿਉਂਕਿ ਉੱਬਲ ਉੱਬਲ ਕੇ ਉਹ ਭਾਫ਼ ਬਣ ਕੇ ਉੱਡੀ ਜਾ ਰਿਹਾ। ਕਿਸੇ ਭਾਂਡੇ 'ਚ ਲੈ ਕੇ ਉਹਨੂੰ ਉੱਤੋਂ ਢੱਕ ਦਿਓ, ਜਿਵੇਂ ਆਹ ਦੇਖੋ ਢੱਕਿਆ ਸੀ। ਪਤੀਲੇ 'ਚ ਪਾ ਕੇ ਪਾਣੀ ਇਹਨੂੰ ਢੱਕ ਲਓ, ਕਿਉਂਕਿ ਨਾਲੋਂ ਨਾਲ ਇਹ ਗਰਮ ਹੁੰਦਾ ਰਹੂ। ਜਿਵੇਂ ਜਿਵੇਂ ਉਹ 'ਚ ਪਾਣੀ ਘਟੂ ਪਤੀਲੇ ਦੇ ਵਿੱਚ, ਉਵੇਂ ਉਵੇਂ ਆਹੀ ਪਾਣੀ ਵਿੱਚ ਪਾਈ ਚੱਲੋ, ਕਿਉਂਕਿ ਇਹ ਗਰਮ ਹੋਈ ਜਾਊਗਾ ਤਾਂ ਸਾਗ ਜਲਦੀ ਤਿਆਰ ਹੋ ਜੂ ਬਣ ਕੇ। ਆਹ ਇੱਕ ਪਾਸੇ ਜਿਵੇਂ ਦੇਖ ਰਹੇ ਹੋ ਤੁਸੀਂ ਸਾਗ ਧਰਿਆ, ਦੂਜੇ ਪਾਸੇ ਇਹਦਾ ਆਪਾਂ ਮਟੀਰੀਅਲ ਤਿਆਰ ਕਰ ਲਿਆ। ਅਦਰਕ, ਲਸਣ, ਹਰੀ ਮਿਰਚ, ਹਰੀ ਮਿਰਚ ਵੀ ਆਪਾਂ ਕੱਟ ਕੇ ਪਾਤੀ ਅਤੇ ਆਹ ਅਦਰਕ ਅਤੇ ਲਸਣ। ਹੁਣ ਆਪਾਂ ਇਹ ਜਿੰਨੀ ਦੇਰ ਤੱਕ ਸਾਗ ਰਿੱਝ ਰਿਹਾ, ਇੱਧਰੋਂ ਆਪਾਂ ਆਪਣਾ ਅਦਰਕ ਅਤੇ ਲਸਣ ਪਾ ਦੇਣਾ। ਲਸਣ ਨੂੰ ਥੋੜ੍ਹੇ ਥੋੜ੍ਹੇ ਟੁਕੜਿਆਂ 'ਚ ਕੱਟ ਲਿਆ ਅਤੇ ਲਸਣ ਇੱਦਾਂ ਹੀ ਆਪਾਂ ਛਿੱਲ ਕੇ ਸਾਬਤਾ ਹੀ ਪਾ ਦੇਣਾ ਵਿੱਚ।
ਹੁਣ।
ਆਹ ਦੇਖੋ, ਪਾਣੀ ਜਿਹੜਾ ਆਪਾਂ ਧਰਿਆ ਸੀ ਇਹ ਵੀ ਉਬਲ ਰਿਹਾ ਹੁਣ। ਅਤੇ ਆਹ ਆਪਾਂ ਲਸਣ ਪਾ ਤਾ ਜੀ, ਥੋੜ੍ਹਾ ਜਿਹਾ ਨਾਲ ਪਾਣੀ, ਕਿਉਂਕਿ ਪਾਣੀ ਸੁੱਕ ਰਿਹਾ ਸੀ। ਇਹ ਚੀਜ਼ਾਂ ਧਿਆਨਯੋਗ ਹੁੰਦੀਆਂ ਨੇ, ਧਿਆਨ ਦੇਣ ਯੋਗ, ਕਿਉਂਕਿ ਜੇ ਪਾਣੀ ਨਾ ਪਾਇਆ ਤਾਂ ਉਹਨੇ ਸੁੱਕਾ ਹੀ ਰਿੱਝੀ ਜਾਣਾ ਅਤੇ ਸਾਗ ਦਾ ਉਹ ਸਵਾਦ ਨਹੀਂ ਬਣਨਾ। ਪਹਿਲਾਂ ਆਪਾਂ ਲਸਣ ਪਾ ਤਾ ਅਤੇ ਹੁਣ ਆਪਾਂ ਅਦਰਕ ਪਾ ਤਾ ਜੀ।
ਇਹਦੇ ਨਾਲ ਕਰ।
ਅਤੇ ਹੁਣ ਜਿਹੜਾ ਘੋਟਣਾ, ਜਿਹਨੂੰ ਕਹਿੰਦੇ ਨੇ ਪੰਜਾਬੀ 'ਚ ਘੋਟਣਾ, ਉਹਦੇ ਨਾਲ ਆਪਾਂ ਪੁੱਠੀ ਡੰਡੀ ਕਰਕੇ ਉਹਦੀ ਉਹਨੂੰ ਵਿੱਚ ਮਿਕਸ ਕਰ ਦੇਣਾ। ਲਗਭਗ ਘੰਟਾ ਜਾਂ ਡੇਢ ਘੰਟਾ ਹੋ ਗਿਆ ਜੀ ਅੱਗ 'ਤੇ ਧਰਿਆਂ ਨੂੰ ਸਾਗ। ਅਤੇ ਹੁਣ ਬਸ ਲਾਸਟ ਮੂਮੈਂਟ 'ਤੇ ਆ ਹੁਣ। ਹੁਣ ਇਹਦੇ ਵਿੱਚ ਜੋ ਟੇਸਟ ਆ, ਜਿਹੜੀ ਚੀਜ਼ ਨੇ ਬਣਾਉਣਾ, ਸਿਰਫ ਉਹੀ ਰਹਿ ਗਿਆ ਜੀ ਹੁਣ। ਹੁਣ ਇਹਦੇ ਵਿੱਚ ਆਪਾਂ ਮੱਕੀ ਦਾ ਆਟਾ ਪਾ ਕੇ,
ਅੱਲਾ।
ਜਿਹਨੂੰ ਆਲਣ ਕਹਿੰਦੇ ਨੇ, ਉਹ ਪਾ ਕੇ ਆਪਾਂ ਇਹਨੂੰ ਘੋਟਣਾ ਹੈ ਚੰਗੀ ਤਰ੍ਹਾਂ। ਆਹ ਦੇਖੋ ਜੀ, ਮੱਕੀ ਦਾ ਆਟਾ ਨਾਲੋਂ ਨਾਲ ਪਾਈ ਚੱਲੋ ਅਤੇ ਨਾਲੋਂ ਨਾਲ ਘੋਟਣੇ ਨਾਲ ਇਹਨੂੰ ਘੋਟੀ ਚੱਲੋ। ਇਹ ਨਾ ਸਮਝਿਓ ਕਿ ਸਿਰਫ ਇੱਕ ਮੁੱਠੀ ਆਟਾ ਪਾ ਲਿਆ ਅਤੇ ਕੰਮ ਬਣ ਗਿਆ, ਕਿਉਂਕਿ ਜਿਹੜਾ ਟੇਸਟ ਆ ਉਹ ਸਿਰਫ ਇਹਦੇ ਉੱਤੇ ਹੀ ਆ। ਜਿੰਨਾ ਵਧੀਆ ਤੁਸੀਂ ਘੋਟੋਗੇ ਉਹਨੂੰ, ਓਨਾ ਟੇਸਟੀ ਸਾਗ ਬਣੂਗਾ ਜੀ। ਮੁੱਠੀ ਮੁੱਠੀ ਪਾਉਂਦੇ ਜਾਓ ਮੱਕੀ ਦਾ ਆਟਾ ਅਤੇ ਨਾਲੋਂ ਨਾਲ ਉਹਨੂੰ ਘੋਟਣੇ ਨਾਲ ਹਿਲਾਉਂਦੇ ਜਾਓ। ਸਾਗ ਘੋਟਣ ਤੋਂ ਬਾਅਦ ਜਿਹੜਾ ਪਾਣੀ ਗਰਮ ਕੀਤਾ ਸੀ,
ਥੋੜ੍ਹਾ ਥੋੜ੍ਹਾ।
ਥੋੜ੍ਹਾ ਥੋੜ੍ਹਾ ਕਰਕੇ ਉਹ ਪਾ ਕੇ ਹਿਲਾਉਣਾ, ਜਾਣੀ ਕਿ ਵੀ ਜਿਹੜਾ ਸਾਗ ਘੋਟਿਆ ਵੀ ਉਹਦੀਆਂ ਗੱਠਾਂ ਨਾ ਬਣ ਜਾਣ ਮੱਕੀ ਦੇ ਆਟੇ ਦੀਆਂ। ਥੋੜ੍ਹਾ ਥੋੜ੍ਹਾ ਕਰਕੇ ਜਿੰਨਾ ਕੁ ਪਤਲਾ ਕਰਨਾ ਉਨਾ ਕੁ ਪਾਣੀ ਪਾਉਣਾ।
ਬਹੁਤ।
ਥੋੜਾ ਹੋਰ ਪਾਓ।
ਲੋ ਜੀ, ਸਾਗ ਬਣ ਕੇ ਤਿਆਰ ਹੋ ਚੁੱਕਿਆ। ਜਿਹਨੇ ਇੱਦਾਂ ਹੀ ਖਾਣਾ ਉਹ ਇੱਦਾਂ ਹੀ ਖਾ ਲਵੇ, ਜਿਹਨੇ ਤੜਕਾ ਲਾ ਕੇ ਖਾਣਾ ਉਹ ਆਪਣਾ ਤੜਕਾ ਲਾ ਕੇ ਖਾ ਸਕਦਾ ਜੀ। ਧੰਨਵਾਦ ਜੀ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿੱਦਾਂ ਦਾ ਤਰੀਕਾ ਲੱਗਿਆ ਸਾਗ ਬਣਾਉਣ ਦਾ।